ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁੱਖਜਿੰਦਰ ਸਿੰਘ ਜੋਧਾ ਪੰਜਾਬੀ ਸਭਿਆਚਾਰ ਵਾਲੇ। ਅੱਜ ਦਾ ਆਪਾਂ ਬਲੌਗ ਲੈ ਕੇ ਹਾਜ਼ਰ ਹੋਏ ਹਾਂ ਜੀ। ਆਪਣੇ ਕੋਲੇ ਇਹ ਸੰਦੂਖ ਤਿਆਰ ਹੋਣ ਲਈ ਆਇਆ। ਇੱਕ ਘਰੋਂ ਦੋ ਸੰਦੂਖ ਆਏ ਨੇ ਆਪਣੇ ਕੋਲੇ ਤਿਆਰ ਹੋਣ ਲਈ। ਆਪਾਂ ਇੱਕ ਇੱਕ ਨੂੰ ਤਿਆਰ ਕਰਕੇ ਵੀਡੀਓ ਪਾਵਾਂਗੇ ਤੇ ਇਹਦੀ ਰਗੜਾਈ ਸ਼ੁਰੂ ਕਰਤੀ ਆ। ਇਹਦਾ ਕੰਮ ਸਟਾਰਟ ਆਪਾਂ ਕਰਤਾ ਸੰਦੂਖ ਦਾ। ਤੇ ਇਹਨੂੰ ਆਪਾਂ ਆਹ ਡੱਬਿਆਂ ਦੇ ਵਿੱਚ ਸਾਰਾ ਪਿੱਤਲ ਲਾਉਣਾ, ਇਹਨੂੰ ਆਪਾਂ ਪਿੱਤਲ ਲਾਉਣਾ। ਆਹ ਸਾਰਾ ਜੋ ਪੇਂਟ ਵਗੈਰਾ ਕੀਤਾ ਹੋਇਆ, ਇਹਨੂੰ ਉਤਾਰ ਕੇ ਆਪਾਂ ਪਿੱਤਲ ਲਾਉਣਾ ਵਾ ਨਵਾਂ। ਜੁੜੇ ਰਹੋ ਜੀ ਸਾਡੇ ਨਾਲ ਵੀਡੀਓ ਦੇ ਵਿੱਚ। ਤੁਸੀਂ ਵੀ ਆਪਣਾ ਸੰਦੂਖ, ਕੋਈ ਚਰਖਾ, ਕੋਈ ਕੁਛ ਵੀ ਪੰਜਾਬੀ ਸਭਿਆਚਾਰ ਸਮਾਨ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਨੰਬਰ ਹੈਗਾ ਜੀ 8264144620, ਇਹ ਸਾਡਾ ਨੰਬਰ ਹੈ ਜੀ। ਹੁਣ ਪ੍ਰੋਪਰ ਇਹਦੀ ਤਿਆਰੀ ਕਰਨੀ ਆ ਆਪਾਂ, ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਦੇ ਨਾਲ ਜੁੜੇ ਰਹੋ ਜੀ। ਹੁਣ ਆਪਾਂ ਇਹਨੂੰ ਸਟਾਰਟ ਕਰਨ ਲੱਗੇ ਹਾਂ ਜੀ। ਥੋੜ੍ਹੀ ਜਿਹੀ ਆਪਾਂ ਰਗੜਾਈ ਇਹਦੀ ਕਰਤੀ ਆ ਤੇ ਥੋੜ੍ਹੀ ਆਪਾਂ ਅੱਗੇ ਕਰਨੀ ਆ। ਥੋੜ੍ਹੀ ਰਗੜਾਈ ਇਹਦੀ ਥੋੜ੍ਹੀ ਜਿਹੀ ਸ਼ੁਰੂ ਕੀਤੀ ਆ ਤੇ ਬਾਕੀ ਹੁਣ ਆਪਾਂ ਰਗੜਾਈ ਇਹਦੀ ਕਰਦੇ ਆ। ਤੇ ਆਹ ਆਪਾਂ ਸਾਰਾ ਪੇਂਟ ਇਹਦਾ ਜੋ ਵੀ ਲੱਗਿਆ ਹੋਇਆ, ਇਹ ਸਾਰਾ ਪੇਂਟ ਆਪਾਂ ਉਤਾਰ ਦੇਣਾ। ਸਾਰਾ ਪੇਂਟ ਉਤਾਰ ਕੇ ਆਹ ਡੱਬਿਆਂ ਦੇ ਆਪਾਂ ਵਿੱਚ ਪਿੱਤਲ ਲਾਵਾਂਗੇ ਜੀ। ਜੁੜੇ ਰਹੋ ਜੀ ਨਾਲ। ਤੇ ਇਹਦੇ ਨਾਲ ਦਾ ਇੱਕ ਸੰਦੂਖ ਹੋਰ ਆ, ਉਹਦੀ ਵੀਡੀਓ ਅਲੱਗ ਬਣਾ ਕੇ ਪਾਵਾਂਗੇ, ਉਹਨੂੰ ਅਲੱਗ ਬਣਾਵਾਂਗੇ, ਥੋੜ੍ਹਾ ਜਿਹਾ ਡਿਫਰੈਂਟ ਇਹਦੇ ਨਾਲੋਂ, ਇਹ ਅਲੱਗ ਬਣਾਵਾਂਗੇ। ਲਓ ਜੀ, ਜੁੜੇ ਰਹੋ। ਆਪਾਂ ਕਰ ਰਹੇ ਹਾਂ ਹੁਣ ਸੰਦੂਖ ਦੀ ਤਿਆਰੀ, ਰਗੜਾਈ ਲੱਗੇ ਹੋਏ ਆ ਕਰਨ। ਇਸ ਤਰ੍ਹਾਂ ਆਪਾਂ ਇਹਦਾ ਸਾਰਾ ਪੇਂਟ ਲਾਹ ਕੇ, ਫੁੱਲ ਬੂਟੀਆਂ ਲਾਹ ਕੇ ਆਪਾਂ ਇਹਨੂੰ ਨਵੇਂ ਸਿਰਿਓਂ ਮੋਡੀਫਾਈ ਤਿਆਰ ਕਰਨਾ ਜੀ। ਨਵੇਂ ਸਿਰਿਓਂ ਆਪਾਂ ਤਿਆਰ ਕਰਨਾ। ਸਾਰੀਆਂ ਡੱਬੀਆਂ ਤੋਂ ਪੇਂਟ ਆਪਾਂ ਉਤਾਰ ਦੇਣਾ, ਸਾਈਡਾਂ ਤੋਂ ਵੀ ਆਪਾਂ ਸਾਰਾ ਜੋ ਪੇਂਟ ਕੀਤਾ ਹੋਇਆ ਆਪਾਂ ਸਾਰਾ ਉਤਾਰ ਦੇਣਾ। ਸਾਰਾ ਪੇਂਟ ਉਤਾਰ ਕੇ ਆਪਾਂ ਫੇਰ ਨਵੇਂ ਸਿਰਿਓਂ ਆਪਦੀ ਵਰਕ ਸਟਾਰਟ ਕਰਨੀ ਆ। ਆਹ ਤੁਹਾਨੂੰ ਦਿਖਾ ਦਿੰਦੇ ਆ। ਤੇ ਆਹ ਆਪਾਂ ਸਾਰਾ ਰਗੜਾਈ ਕਰਨ ਲੱਗੇ ਹੋਏ ਆ ਇਹਦੀ। ਆਹ ਸਾਰਾ ਜੋ ਚਿੱਟਾ ਪੇਂਟ ਆ, ਇਹ ਆਪਾਂ ਉਤਾਰ ਦੇਣਾ ਸਾਰਾ। ਤੇ ਫਿਰ ਆਪਾਂ ਇਹਨੂੰ ਨਵੇਂ ਸਿਰਿਓਂ ਸਾਰੀਆਂ ਡੱਬੀਆਂ ਦੇ ਵਿੱਚ ਪਿੱਤਲ ਲੱਗੂਗਾ।
ਲਓ ਜੀ, ਫਰੰਟ ਤੋਂ ਸਾਰੀ ਇਹਦੀ ਆਪਾਂ ਰਗੜਾਈ ਕਰਤੀ ਆ। ਦੇਖੋ, ਥੱਲਿਓਂ ਓਰੀਜਨਲ ਲੱਕੜ ਨਿਕਲ ਆਈ ਆ ਸਾਰੀ। ਤੇ ਆਪਾਂ ਸਾਰਾ ਫਰੰਟ ਤੋਂ ਸਾਰਾ ਕੁਛ ਲਾਹਤਾ, ਪੇਂਟ ਕੀਤਾ ਹੋਇਆ, ਚਿੱਟਾ ਪੇਂਟ ਲਾਹਤਾ, ਬਰਾਊਨ ਕਲਰ ਕੀਤਾ ਹੋਇਆ ਸੀਗਾ, ਉਹ ਵੀ ਆਪਾਂ ਲਾਹਤਾ, ਸਾਰਾ ਆਪਾਂ ਲਾਹਤਾ। ਹੁਣ ਆਪਾਂ ਇਹਨੂੰ ਨਵਾਂ ਰੂਪ ਦੇਣਾ ਸੰਦੂਖ ਨੂੰ।
ਹੁਣ ਇਹਨੂੰ ਆਪਾਂ ਨਵਾਂ ਰੂਪ ਦੇਣਾ ਸੰਦੂਖ ਨੂੰ। ਅਜੇ ਥੋੜ੍ਹਾ ਜਿਹਾ ਇਹਦੇ ਤੇ ਰੇਗਮਾਰ ਵਗੈਰਾ ਲੱਗਣਾ, ਮਾੜਾ ਮੋਟਾ ਜਿਹੜਾ ਝਾਕਦਾ ਥੋੜ੍ਹਾ ਬਹੁਤਾ ਪੇਂਟ ਜਿਹਾ ਹਲਕਾ ਹਲਕਾ, ਉਹ ਵੀ ਆਪਾਂ ਲਾਹ ਦੇਣਾ ਵਾ। ਤੇ ਜੁੜੇ ਰਹੋ ਜੀ ਸਾਡੇ ਨਾਲ, ਸੁੱਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ। ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕਰੋ ਕੰਟੈਕਟ। ਸਾਡਾ ਨੰਬਰ ਹੈਗਾ ਜੀ 8264144620। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਲੁਧਿਆਣਾ। ਲਓ ਜੀ, ਜੁੜੇ ਰਹੋ ਵੀਡੀਓ ਦੇ ਨਾਲ, ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ ਜੀ। ਹਾਂਜੀ, ਇਹ ਹੈਗਾ ਜੀ ਦੂਸਰਾ ਸੰਦੂਖ, ਇਹਦੀ ਵੀ ਰਗੜਾਈ ਕਰ ਰਹੇ ਹਾਂ ਤੇ ਦੂਸਰੇ ਦੀ ਰਗੜਾਈ ਹੋ ਗਈ ਆ ਸਾਰੀ ਤੇ ਇਹਦੀ ਆਪਾਂ ਰਗੜਾਈ ਸਟਾਰਟ ਕੀਤੀ ਆ ਜੀ। ਦੋਨੇ ਸੰਦੂਖਾਂ ਦੀਆਂ ਆਪਾਂ ਇਕੱਠੀ ਵੀਡੀਓ ਤੁਸੀਂ ਦੇਖ ਰਹੇ ਹੋ ਜੀ। ਇਹ ਜਿਵੇਂ ਆਹ ਸਾਰਾ ਪੇਂਟ ਕੀਤਾ ਹੋਇਆ ਵਾ ਇਹਨੂੰ ਬਰਾਊਨ ਕਲਰ, ਇਹਦਾ ਬਰਾਊਨ ਕਲਰ ਆ ਜੋ, ਉਹ ਆਪਾਂ ਲਾਹ ਰਹੇ ਹਾਂ ਸਾਰਾ। ਠੀਕ ਆ ਜੀ, ਆਹ ਦੇਖੋ, ਆਹ ਥੱਲੇ ਪ੍ਰੋਪਰ ਲਾਲ ਜਿਹੜੀ ਟਾਹਲੀ ਦੀ ਲੱਕੜ ਆ, ਉਹ ਪ੍ਰੋਪਰ ਦਿਖਣ ਲੱਗ ਗਈ ਆ। ਤੇ ਆਹ ਬਰਾਊਨ ਪੇਂਟ ਵੱਜਿਆ ਹੋਇਆ ਜੀ, ਬਰਾਊਨ ਜਿਹੜਾ ਪੇਂਟ ਵੱਜਿਆ ਹੋਇਆ ਉਹ ਆਪਾਂ ਲਾਹ ਰਹੇ ਹਾਂ ਇਹ ਸਾਰਾ। ਤੇ ਜਿਹੜਾ ਪਹਿਲਾ ਸੰਦੂਖ ਆਪਾਂ ਸਾਰਾ ਰਗੜ ਕੇ ਲਾਹਿਆ ਵਾ ਪੇਂਟ ਵਗੈਰਾ, ਉਹ ਆ ਦੇਖ ਲਓ ਜੀ, ਇਹ ਸਾਰਾ ਇਹਦਾ ਬਰਾਊਨ ਪੇਂਟ ਸੀਗਾ ਜੋ, ਉਹ ਆਪਾਂ ਇਹਦਾ ਲਾਹਤਾ ਸਾਰਾ। ਤੇ ਆਹ ਜਿਹੜੀਆਂ ਲੋਹੇ ਦੀਆਂ ਪੱਤੀਆਂ ਸੀਗੀਆਂ, ਲੋਹੇ ਦੀਆਂ ਪੱਤੀਆਂ ਵੀ ਆਪਾਂ ਸਾਰੀਆਂ, ਇਹਨਾਂ ਤੋਂ ਵੀ ਸਾਰਾ ਜੰਗ ਵਗੈਰਾ, ਪੇਂਟ ਵਗੈਰਾ ਸਾਰਾ ਲਾਹਤਾ। ਇਹਨਾਂ ਤੋਂ ਵੀ ਆਪਾਂ ਸਾਰਾ ਜੰਗ ਵਗੈਰਾ, ਪੇਂਟ ਵਗੈਰਾ ਲਾਹਤਾ। ਤੇ ਆਹ ਦੇਖੋ, ਆਹ ਬਰਾਊਨ ਪੇਂਟ ਹੋਇਆ ਹੋਇਆ ਵਾ। ਦੂਸਰੇ ਸੰਦੂਖ ਦੀ ਰਗੜਾਈ ਚੱਲ ਰਹੀ ਆ, ਪਹਿਲੇ ਦੀ ਹੋ ਗਈ ਆ ਤੇ ਦੂਸਰੇ ਦੀ ਰਗੜਾਈ ਚੱਲ ਰਹੀ ਆ। ਆਹ ਦੇਖੋ, ਆਹ ਸਾਰਾ ਪੇਂਟ ਵੱਜਿਆ ਹੋਇਆ ਵਾ ਬਰਾਊਨ। ਤੇ ਇਹ ਜਿਹੜਾ ਬਰਾਊਨ ਪੇਂਟ ਆ, ਇਹ ਆਪਾਂ ਸਾਰਾ ਉਤਾਰ ਦੇਣਾ। ਉਤਾਰ ਕੇ ਆਪਾਂ ਨਵੇਂ ਸਿਰਿਓਂ ਇਹਦੀ ਰਗੜਾਈ ਚੱਲ ਰਹੀ ਆ, ਸਾਰਾ ਪੇਂਟ ਉਤਾਰ ਕੇ ਇਹਨੂੰ ਨਵੇਂ ਸਿਰਿਓਂ ਤਿਆਰ ਕਰਾਂਗੇ, ਨਵੇਂ ਸਿਰਿਓਂ ਇਹਦੀ ਪਾਲਿਸ਼ ਕਰਾਂਗੇ, ਪਿੱਤਲ ਲਾਵਾਂਗੇ ਇਹਨੂੰ। ਇਹ ਸਾਰਾ ਜਿਹੜੀਆਂ ਆਹ ਡੱਬੀਆਂ ਨੇ, ਆਹ ਡੱਬੀਆਂ ਦੇ ਉੱਤੋਂ ਪਿੱਤਲ ਲਾਹਤਾ, ਇਹਨਾਂ ਤੇ ਸਾਰੀਆਂ ਡੱਬੀਆਂ ਤੇ ਪਿੱਤਲ ਵਗੈਰਾ ਲੱਗਣਾ ਵਾ। ਆਹ ਜਿਵੇਂ ਸਾਰੀਆਂ ਡੱਬੀਆਂ ਹੋ ਗਈਆਂ ਤੇ ਇਹ ਸਾਰੀਆਂ ਡੱਬੀਆਂ ਤੇ ਪਿੱਤਲ ਵਗੈਰਾ ਲੱਗਣਾ ਜੀ, ਇਹਦਾ ਨਵਾਂ ਪਿੱਤਲ ਲਾਵਾਂਗੇ ਸਾਰਾ ਆਪਾਂ। ਤੇ ਤੁਸੀਂ ਜੁੜੇ ਰਹੋ ਜੀ ਸਾਡੇ ਨਾਲ, ਸੁੱਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ।
ਹਾਂਜੀ, ਦੋਨੇ ਸੰਦੂਖਾਂ ਦੀ ਰਗੜਾਈ ਹੋ ਚੁੱਕੀ ਹੈ ਜੀ। ਜੋ ਇਹਨਾਂ ਦੇ ਉੱਤੇ ਬਰਾਊਨ ਕਲਰ ਕੀਤਾ ਹੋਇਆ ਸੀਗਾ, ਉਹ ਆਪਾਂ ਸਾਰਾ ਲਾਹਤਾ ਸਾਰੇ ਪਾਸਿਓਂ। ਆਹ ਦੇਖੋ, ਇਧਰੋਂ ਵੀ ਸਾਰਾ ਲਾਹਤਾ ਤੇ ਪਰਲੇ ਪਾਸਿਓਂ ਵੀ ਸਾਰਾ ਲਾਹਤਾ ਤੇ ਉਹ ਜਿਹੜਾ ਦੂਸਰਾ ਸੰਦੂਖ ਆ ਆਪਣਾ, ਉਹਦੇ ਤੋਂ ਵੀ ਆਪਾਂ ਸਾਰਾ ਲਾਹਤਾ। ਹੁਣ ਆਪਾਂ ਇਹਨੂੰ ਪਹਿਲਾਂ ਲੋਹੇ ਦੀਆਂ ਜਿਹੜੀਆਂ ਪੱਤੀਆਂ ਨੇ, ਇਹਨੂੰ ਆਪਾਂ ਗੋਲਡਨ ਕਲਰ ਕਰਾਂਗੇ। ਗੋਲਡਨ ਜਾਂ ਫਿਰ ਬਲੈਕ, ਦੋਨਾਂ ਚੋਂ ਦੇਖਾਂਗੇ ਕਿਹੜਾ ਕਲਰ ਵਧੀਆ ਲੱਗਦਾ ਵਾ। ਤੇ ਇਧਰੋਂ ਵੀ ਆਪਾਂ ਇਹ ਸਾਰਾ ਰਗੜਤਾ ਤੇ ਆਹ ਪਿਆ ਇੱਕ ਸੰਦੂਖ, ਇਹ ਦੋਨੇ ਸੰਦੂਖ ਇੱਕ ਘਰ ਦੇ ਆ, ਇਹ ਵੀ ਸਾਰਾ ਰਗੜਤਾ ਆਪਾਂ। ਇਹ ਪਹਿਲਾਂ ਰਗੜਿਆ ਸੀਗਾ ਤੇ ਇਹਨੂੰ ਆਪਾਂ ਬਾਅਦ ਚੋਂ ਰਗੜਿਆ। ਤੇ ਹੁਣ ਆਪਾਂ ਦੇਖਦੇ ਆਂ ਵੀ ਇਹਦੇ ਉੱਤੇ ਜਿਹੜੀਆਂ ਲੋਹੇ ਦੀਆਂ ਪੱਤੀਆਂ ਨੇ, ਇਹਨਾਂ ਨੂੰ ਆਪਾਂ ਬਲੈਕ ਕਰੀਏ ਜਾਂ ਫਿਰ ਗੋਲਡਨ ਕਰੀਏ। ਤੇ ਇਹ ਦੇਖਦੇ ਹਾਂ। ਹੁਣ ਆਪਾਂ ਇਹਨੂੰ ਸਾਰੀ ਸਫਾਈ ਕਰਤੀ ਆ, ਰਗੜ ਕੇ ਸਾਰਾ ਕਲਰ ਲਾਹਤਾ ਇਹਦਾ। ਤੇ ਹੁਣ ਆਪਾਂ ਇਹਨਾਂ ਪੱਤੀਆਂ, ਜਿਹੜੀਆਂ ਲੋਹੇ ਦੀਆਂ ਪੱਤੀਆਂ ਨੇ, ਇਹਨਾਂ ਨੂੰ ਗੋਲਡਨ ਕਲਰ ਹੀ ਦੇਵਾਂਗੇ, ਕਿਉਂਕਿ ਗੋਲਡਨ ਕਲਰ ਹੀ ਵਧੀਆ ਲੱਗੂਗਾ। ਤੇ ਗੋਲਡਨ ਕਲਰ ਦੇ ਕੇ ਇਹਨਾਂ ਨੂੰ, ਇਹ ਦੇਖੋ ਜੀ, ਸਾਰਾ ਤਿਆਰ ਹੋ ਗਿਆ। ਸਾਰੀ ਰਗੜਾਈ ਕਰਤੀ ਆ, ਆਹ ਤੁਸੀਂ ਦੇਖ ਸਕਦੇ ਹੋ, ਸਾਰੀ ਰਗੜਾਈ ਕਰਤੀ ਇਹਦੀ। ਸਾਰਾ ਜੋ ਵੀ ਇਹ 'ਤੇ ਬਰਾਊਨ ਕਲਰ ਸੀਗਾ ਤੇ ਉਹ ਆਪਾਂ ਸਾਰਾ ਲਾਹਤਾ।
ਇਸ ਸੰਦੂਖ ਤੇ ਵੀ ਤੇ ਆਹ ਦੂਸਰੇ ਸੰਦੂਖ ਤੇ ਵੀ, ਦੋਨਾਂ ਸੰਦੂਖ ਤੋਂ ਆਪਾਂ ਬਲੈਕ ਕਲਰ ਲਾਤਾ ਜੋ ਵੀ ਬਰਾਊਨ ਸੀਗਾ। ਤੇ ਆ ਜਿਹੜੀਆਂ ਹੁਣ ਲੋਹੇ ਦੀਆਂ ਪੱਤੀਆਂ ਨੇ, ਆਹ ਕੁੰਡਾ ਵਾ, ਇਹਨੂੰ ਆਪਾਂ ਗੋਲਡਨ ਕਲਰ ਦੇਵਾਂਗੇ। ਵੀਡੀਓ ਦੇ ਨਾਲ ਜੁੜੇ ਰਹੋ ਜੀ, ਸੁੱਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ। ਹਾਂਜੀ, ਹੁਣ ਆਪਾਂ ਜਿਹੜਾ ਲੋਹੇ ਦੀਆਂ ਪੱਤੀਆਂ ਲੱਗੀਆਂ ਨੇ ਜੀ, ਆਪਾਂ ਲੋਹੇ ਦੀਆਂ ਪੱਤੀਆਂ ਨੂੰ ਕਰਨ ਲੱਗੇ ਹਾਂ ਜੀ ਰੰਗ। ਸਾਰੀਆਂ ਪੱਤੀਆਂ ਨੂੰ ਆਪਾਂ ਟੇਪਾਂ ਲਾਤੀਆਂ ਨੇ ਸਾਰੀਆਂ ਨੂੰ, ਤੇ ਇੱਧਰ ਵੀ ਆਹ ਸੰਦੂਖ ਨੂੰ ਵੀ ਆਪਾਂ ਸਾਰੀਆਂ ਟੇਪਾਂ ਲਾਤੀਆਂ ਨੇ, ਤੇ ਇੱਧਰ ਵੀ ਟੇਪਾਂ ਲੱਗੀਆਂ ਸਾਰੀਆਂ, ਇੱਧਰ ਵੀ ਟੇਪਾਂ ਲੱਗੀਆਂ ਸਾਰੀਆਂ, ਤੇ ਫਰੰਟ ਤੇ ਵੀ ਸਾਰੇ ਟੇਪਾਂ ਲਾਤੀਆਂ ਆਪਾਂ। ਤੇ ਹੁਣ ਆਪਾਂ ਇਹਨੂੰ ਪੱਤੀਆਂ ਜਿਹੜੀਆਂ ਲੋਹੇ ਵਾਲੀਆਂ ਪੱਤੀਆਂ ਨੇ ਜੀ, ਇਹਨਾਂ ਨੂੰ ਆਪਾਂ ਕਰਨ ਲੱਗੇ ਹਾਂ ਜੀ ਰੰਗ। ਤੇ ਰੰਗ ਸੁੱਕਣ ਦੇ ਬਾਅਦ ਚੋਂ ਕਰਾਂਗੇ ਇਹਨੂੰ ਆਪਾਂ ਪਾਲਿਸ਼। ਪਾਲਿਸ਼ ਦੇ ਬਾਅਦ ਚੋਂ ਫੇਰ ਐਂਡ ਤੇ ਪਿੱਤਲ ਲੱਗੂਗਾ ਜੀ ਇਹਨੂੰ। ਆ ਤੁਸੀਂ ਦੇਖ ਰਹੇ ਹੋ, ਆਪਾਂ ਸਾਰੀਆਂ ਪੱਤੀਆਂ ਨੂੰ ਟੇਪਾਂ ਲਾਤੀਆਂ ਨੇ ਤੇ ਹੁਣ ਆਪਾਂ ਲੱਗੇ ਹਾਂ ਜੀ ਇਹਨਾਂ ਨੂੰ ਰੰਗ ਕਰਨ ਪੱਤੀਆਂ ਨੂੰ। ਲੋਹੇ ਦੀਆਂ ਪੱਤੀਆਂ ਨੇ ਜਿਹੜੀਆਂ, ਇਹਨਾਂ ਨੂੰ ਆਪਾਂ ਰੰਗ ਕਰਦੇ ਹਾਂ ਤੇ ਸਾਰੀਆਂ ਨੂੰ ਟੇਪਾਂ ਲੱਗ ਗਈਆਂ ਨੇ। ਦੇਖਦੇ ਰਹੋ ਜੀ, ਜੁੜੇ ਰਹੋ ਸਾਡੇ ਨਾਲ। ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰੋ ਜੀ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ, ਬੱਲੋਵਾਲ ਚੌਂਕ। ਸਾਡਾ ਨੰਬਰ ਹੈਗਾ ਜੀ 8264144620। ਹਾਂਜੀ, ਲਓ ਜੀ, ਆਪਾਂ ਕਰਤੀ ਆ ਪਾਲਿਸ਼। ਗੋਲਡਨ ਕਲਰ ਪੱਤੀਆਂ ਨੇ ਕਰਨ ਦੇ ਬਾਅਦ ਚੋਂ ਹੁਣ ਆਪਾਂ ਕੀਤੀ ਹੈ ਜੀ ਪਾਲਿਸ਼। ਸਾਰੇ ਸੰਦੂਖ ਨੂੰ ਆਪਾਂ ਪਾਲਿਸ਼ ਮਾਰਤੀ ਆ ਦੋਨਾਂ ਨੂੰ, ਤੇ ਤੁਹਾਨੂੰ ਆਪਾਂ ਦਿਖਾਉਂਦੇ ਆ। ਆ ਦੇਖੋ, ਸਾਰੇ ਸੰਦੂਖ ਨੂੰ ਆਪਾਂ ਪਾਲਿਸ਼ ਮਾਰਤੀ ਆ। ਹੁਣ ਪਾਲਿਸ਼ ਸੁੱਕ ਰਹੀ ਆ ਤੇ ਦੂਸਰੇ ਸੰਦੂਖ ਨੂੰ ਤਾਂ ਆਪਾਂ ਸਾਈਡਾਂ ਤੋਂ ਪੈਕ ਵੀ ਕਰ ਛੱਡਿਆ। ਆਹ ਦੇਖੋ ਸੰਦੂਖ, ਤੇ ਇਹਦੀ ਖਿੜਕੀ ਇਹ ਪਹਿਲਾਂ ਹੀ ਅੱਡ ਦੀ ਲਾਈ ਹੋਈ ਸੀਗੀ, ਤਾਂ ਕਰਕੇ ਖਿੜਕੀ ਦਾ ਥੋੜਾ ਜਿਹਾ ਕਲਰ ਬਣਾ ਦੇਣਾ ਆਪਾਂ ਨਾਲ ਨਾਲ ਦਾ। ਤੇ ਆਹ ਦੇਖੋ, ਇਹਦੀ ਆਪਾਂ ਸਾਈਡਾਂ ਤੋਂ ਪੈਕਿੰਗ ਕਰਤੀ ਆ, ਕਿਉਂਕਿ ਆਪਣੀ ਰੋਡ ਤੇ ਦੁਕਾਨ ਆ, ਮੂਹਰੇ ਇਹਦੇ ਪਿੱਤਲ ਲੱਗਣਾ ਵਾ, ਮੂਹਰੇ ਇਹਦੇ ਪਿੱਤਲ ਲੱਗਣਾ ਵਾ ਅਜੇ। ਤੇ ਆਹ ਸਾਈਡਾਂ ਤੋਂ ਆਪਾਂ ਕਵਰ ਕਰਤਾ, ਪੈਕਿੰਗ ਕਰਤੀ ਆ ਇਹਦੀ, ਤਾਂ ਕਿ ਇਹਦੇ ਅੰਦਰ ਗਰਦ ਨਾ ਪਵੇ। ਗਰਦ ਪੈ ਜਾਂਦੀ ਹੈ ਤਾਂ ਆਪਾਂ ਨੂੰ ਦੁਬਾਰਾ ਮਿਹਨਤ ਕਰਨੀ ਪੈਂਦੀ ਆ। ਆਹ ਦੇਖੋ, ਇਹਦੀ ਸਾਈਡਾਂ ਤੋਂ ਆਪਾਂ ਪੈਕਿੰਗ ਕਰਤੀ ਆ ਤੇ ਇਹਦੀ ਆਪਾਂ ਕੱਲ ਪਾਲਿਸ਼ ਕੀਤੀ ਸੀਗੀ, ਇਹ ਅੱਜ ਸੁੱਕ ਗਿਆ। ਸੁੱਕਣ ਕਾਰਨ ਫਿਰ ਆਪਾਂ ਹੁਣ ਇਹਦੀ ਪੈਕਿੰਗ ਕਰਤੀ ਸਾਈਡਾਂ ਤੋਂ, ਤੇ ਮੂਹਰੇ ਇਹਦੇ ਲੱਗਣਾ ਪਿੱਤਲ ਸਾਰਾ। ਤੇ ਉਹ ਦੂਸਰਾ ਸੰਦੂਖ ਆ, ਉਹ ਤੇ ਵੀ ਪਿੱਤਲ ਲੱਗਣਾ। ਇਹਨੂੰ ਪਾਲਿਸ਼ ਹੁਣ ਕਰੀ ਆ, ਇਹਨੂੰ ਮੂਹਰਲੇ ਸੰਦੂਖ ਨੂੰ ਕੱਲ ਪਾਲਿਸ਼ ਕਰੀ ਸੀਗੀ। ਇਹ ਦੋਨੋਂ ਹੁਣ ਇਹ ਸੁੱਕ ਰਿਹਾ ਵਾ ਸੰਦੂਖ ਤੇ ਇਹ ਸੁੱਕਿਆ ਹੋਇਆ। ਹੁਣ ਆਪਾਂ ਲਾਵਾਂਗੇ ਜੀ ਇਹਨੂੰ ਪਿੱਤਲ। ਪਿੱਤਲ ਦੇ ਮੂਹਰੇ ਲਾਵਾਂਗੇ ਡਿਜ਼ਾਈਨ, ਪਿੱਤਲ ਦੇ ਉੱਪਰ ਡਿਜ਼ਾਈਨ ਬਣਾਵਾਂਗੇ, ਕੋਈ ਫਲਾਵਰ ਦਾ, ਕੋਈ ਕੁਛ, ਕੋਈ ਮਛਲੀ ਵਗੈਰਾ। ਤੇ ਜੁੜੇ ਰਹੋ ਜੀ ਸਾਡੇ ਨਾਲ, ਸੁੱਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ। ਅਗਰ ਤੁਹਾਡੇ ਕੋਲੇ ਵੀ ਕੋਈ ਸੰਦੂਖ ਪਿਆ ਘਰ, ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡੇ ਨਾਲ ਕੰਟੈਕਟ ਜ਼ਰੂਰ ਕਰੋ ਜੀ। ਸਾਡਾ ਨੰਬਰ ਹੈਗਾ 8264144620, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਲਓ ਜੀ, ਪਿੱਤਲ ਲੱਗ ਚੁੱਕਿਆ ਵਾ। ਪਹਿਲਾਂ ਤੁਹਾਨੂੰ ਦੱਸਿਆ ਸੀਗਾ ਆਪਾਂ ਇਹਨੂੰ ਪਿੱਤਲ ਲਾਉਣਾ ਵਾ, ਤੇ ਆਹ ਦੇਖੋ ਪਿੱਤਲ ਲਾਇਆ। ਕੱਲੇ ਕੱਲੇ ਖਾਨੇ ਦੇ ਵਿੱਚ ਇਦਾਂ ਡਿਜ਼ਾਈਨ ਬਣਾ ਕੇ ਲਾਏ ਆ। ਕੱਲਾ ਕੱਲਾ ਤੁਹਾਨੂੰ ਖਾਨਾ ਆਪਾਂ ਦਿਖਾਉਂਦੇ ਆ ਸੰਦੂਖ ਦਾ। ਆਹ ਦੇਖੋ, ਆਹ ਪਿੱਤਲ ਤੇ ਡਿਜ਼ਾਈਨ ਦੱਸਿਓ ਜੀ ਕਿੱਦਾਂ ਲੱਗੇ ਆ ਤੁਹਾਨੂੰ। ਤੇ ਆਹ ਦੇਖੋ, ਤੇ ਥੱਲੇ ਵਾਲੇ ਖਾਨੇ ਦਾ ਦੇਖੋ ਡਿਜ਼ਾਈਨ, ਇਹਦਾ ਦੇਖ ਲਓ ਤੇ ਇਹਦਾ ਦੇਖੋ, ਤੇ ਦੱਸਿਓ ਤੁਹਾਨੂੰ ਆਪਣੇ ਪਿੱਤਲ ਤੇ ਡਿਜ਼ਾਈਨ ਕਿੱਦਾਂ ਲੱਗੇ ਨੇ। ਤੇ ਇਸੇ ਤਰ੍ਹਾਂ ਆਪਾਂ ਦੂਸਰੇ ਸੰਦੂਖ ਤੇ ਵੀ ਪਿੱਤਲ ਲਾਇਆ ਵਾ ਤੇ ਬਹੁਤ ਵਧੀਆ ਸੰਦੂਖ ਬਣੇ ਨੇ। ਤੇ ਜਿਨ੍ਹਾਂ ਦਾ ਸੰਦੂਖ ਆ, ਮਨ ਖੁਸ਼ ਹੋ ਜਾਣਾ ਉਹਨਾਂ ਦਾ ਸੰਦੂਖ ਦੇਖ ਕੇ। ਆਹ ਦੇਖੋ, ਇੱਥੇ ਆਪਾਂ ਲਾਇਆ ਜੀ ਸ਼ੀਸ਼ਾ, ਠੀਕ ਆ ਜੀ। ਉਹ ਖੜਾ ਆਪਣਾ ਬਾਹਰ ਗੱਡਾ। ਤੇ ਇੱਥੇ ਵੀ ਆਪਾਂ ਪਿੱਤਲ ਦੇ ਕੋਕੇ ਲਾਏ ਨੇ। ਆਹ ਖਾਨੇ ਦੇ ਵਿੱਚ ਪਾਲਿਸ਼ ਕਰਕੇ ਪਿੱਤਲ ਦੇ ਕੋਕੇ ਲਾਏ ਨੇ। ਇਸੇ ਤਰ੍ਹਾਂ ਦੂਸਰੇ ਖਾਨੇ ਦੇ ਵਿੱਚ ਆਹ ਦੇ ਪਿੱਤਲ ਦੇ ਕੋਕੇ ਲਗਾਏ ਨੇ ਆਪਾਂ। ਤੇ ਇਸੇ ਤਰ੍ਹਾਂ ਹੁਣ ਆਪਾਂ ਤੁਹਾਨੂੰ ਦੂਜਾ ਸੰਦੂਖ ਦਿਖਾਉਂਦੇ ਆ। ਤੇ ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰੋ ਜੀ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਆਹ ਆ ਗਿਆ ਜੀ ਦੂਸਰਾ ਸੰਦੂਖ। ਦੂਸਰੇ ਸੰਦੂਖ ਨੂੰ ਵੀ ਆਪਾਂ ਪਿੱਤਲ ਲਾਏ ਨੇ, ਇਹ 'ਤੇ ਮੱਛੀਆਂ ਬਣਾ ਕੇ ਲਾਈਆਂ ਨੇ। ਆਹ ਦੇਖੋ, ਇਹ 'ਤੇ ਆਪਾਂ ਲਾਈਆਂ ਨੇ ਜੀ ਮੱਛੀਆਂ। ਆਹ ਦੇਖੋ, ਮੱਛੀਆਂ ਬਣਾ ਕੇ ਲਾਈਆਂ ਨੇ ਆਪਾਂ ਇਹਦੇ ਤੇ। ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾ ਸਕਦੇ ਹੋ ਜੀ, ਪੂਰਾ ਪ੍ਰੋਪਰ ਪਿੱਤਲ ਲਗਾ ਕੇ। ਤੇ ਇੱਥੇ ਵੀ ਦੇਖ ਲਓ, ਇਹਦਾ ਵੀ ਆਪਾਂ ਡਿਜ਼ਾਈਨ ਵੱਖਰਾ ਪਾਇਆ ਵਾ। ਉਸ ਸੰਦੂਖ ਤੇ ਪਿੱਤਲ ਤੇ ਡਿਜ਼ਾਈਨ ਆਪਾਂ ਵੱਖਰਾ ਪਾਇਆ, ਇਸ ਸੰਦੂਖ ਤੇ ਆਪਾਂ ਡਿਜ਼ਾਈਨ ਵੱਖਰਾ ਪਾਇਆ ਵਾ। ਤੇ ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਮੱਛੀਆਂ ਵੀ ਲਾਈਆਂ ਨੇ। ਇਹਦੇ ਵਿਚਾਰਲੇ ਖਾਨਿਆਂ ਤੇ ਆਪਾਂ ਮੱਛੀਆਂ ਬਣਾਈਆਂ ਨੇ। ਤੇ ਆਹ ਜਿਹੜੀਆਂ ਉੱਪਰ ਆ, ਇਹ ਆਪਾਂ ਪਿੱਤਲ ਦੀਆਂ ਕੱਟ ਕੇ ਬਣਾ ਕੇ ਲਾਈਆਂ ਨੇ। ਤੇ ਇਸੇ ਤਰ੍ਹਾਂ ਆਹ ਛੋਟੇ ਖਾਨੇ ਤੇ ਆਹ ਦੇਖੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਕੰਮ ਤੁਹਾਨੂੰ ਕਿੱਦਾਂ ਲੱਗਿਆ। ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ। ਤੇ ਥੱਲੇ ਵਾਲੇ ਫਲਾਵਰ ਤੇ ਆ ਜਾਓ ਹੁਣ। ਆਹ ਥੱਲੇ ਵਾਲਾ ਫਲਾਵਰ ਦੱਸੋ ਜੀ ਕਿੱਦਾਂ ਲੱਗਿਆ। ਚਾਰ ਫਲਾਵਰ ਵਾਹੇ ਆ ਥੱਲੇ, ਚਾਰ ਖਾਨੇ ਨੇ, ਚਾਰ ਖਾਨੇ ਨੇ, ਚਾਰੇ ਖਾਨਿਆਂ ਤੇ ਫਲਾਵਰ ਪਿੱਤਲ ਤੇ ਤੁਸੀਂ ਦੇਖ ਸਕਦੇ ਹੋ। ਤੇ ਦੱਸਿਓ ਜੀ ਵਰਕ ਕਿੱਦਾਂ ਲੱਗੀ ਆ। ਤੇ ਵਿੱਚ ਇਹਦੇ ਲਾਇਆ ਜੀ ਆਪਾਂ ਕੱਪੜਾ, ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ। ਤੇ ਇਹਦੇ ਉੱਪਰ ਵੀ ਆਪਾਂ ਕੋਕੇ ਲਾਏ ਨੇ। ਆਹ ਦੇਖੋ, ਕੋਕੇ ਲਾਏ ਨੇ ਆਪਾਂ ਪਿੱਤਲ ਤੇ। ਜਾਣੀ ਕਿ ਜਿੰਨਾ ਵੀ ਜੋ ਵੀ ਵਰਕ ਆ ਜੀ, ਇੱਥੇ ਫਰੰਟ ਤੇ ਆਪਾਂ ਪਿੱਤਲ ਦੀ ਵਰਕ ਕਰੀ ਆ। ਪਹਿਲਾਂ ਆਪਾਂ ਆਹ ਜਿਹੜੀਆਂ ਪੱਤੀਆਂ ਸੀਗੀਆਂ, ਆਹ ਜਿਹੜੀਆਂ ਪੱਤੀਆਂ ਸੀਗੀਆਂ ਆਪਾਂ ਗੋਲਡਨ ਕਰੀਆਂ ਸੀਗੀਆਂ, ਤੇ ਉਹ ਪਿੱਤਲ ਲੱਗਣ ਕਾਰਨ ਤੇ ਉਹ ਫਿਰ ਪਿੱਤਲ ਉੱਠਿਆ ਨਹੀਂ, ਤਾਂ ਕਰਕੇ ਆਪਾਂ ਇਹ ਬਰਾਊਨ ਕਰਤਾ ਬਾਅਦ ਚੋਂ। ਪਹਿਲਾਂ ਤੁਸੀਂ ਮੂਹਰੇ ਵੀਡੀਓ 'ਚ ਦੇਖਿਆ ਹੋਣਾ ਵਾ, ਇਹਨੂੰ ਆਪਾਂ ਗੋਲਡਨ ਕਲਰ ਕੀਤਾ ਹੋਇਆ ਸੀਗਾ, ਗੋਲਡਨ ਤੋਂ ਆਪਾਂ ਹੁਣ ਇਹਨੂੰ ਬਰਾਊਨ ਕਰਤਾ ਤਾਂ ਇਹਦਾ ਪਿੱਤਲ ਉੱਠਿਆ। ਜਿਸ ਤਰ੍ਹਾਂ ਉਹਦਾ ਪਿੱਤਲ ਉੱਠ ਰਿਹਾ, ਉਸ ਤਰ੍ਹਾਂ ਇਹਦਾ ਉੱਠ ਨਹੀਂ ਸੀ ਰਿਹਾ ਪਹਿਲਾਂ। ਤਾਂ ਕਰਕੇ ਫਿਰ ਜਿਹੜੀਆਂ ਇਹਦੀਆਂ ਲੋਹੇ ਦੀਆਂ ਪੱਤੀਆਂ ਸੀਗੀਆਂ, ਆਪਾਂ ਗੋਲਡਨ ਕਰੀਆਂ ਸੀਗੀਆਂ, ਉਹਨਾਂ ਪੱਤੀਆਂ ਨੂੰ ਆਪਾਂ ਹੁਣ ਬਰਾਊਨ ਕੀਤਾ ਤਾਂ ਉੱਠਿਆ ਇਹ ਕਲਰ, ਤਾਂ ਪਿੱਤਲ ਉੱਠਿਆ ਇਹਦੇ ਤੇ। ਹੁਣ ਆਪਾਂ ਤੁਹਾਨੂੰ ਵਿੱਚ ਦਿਖਾਉਂਦੇ ਹਾਂ ਜੀ ਕੱਪੜਾ, ਕੱਪੜਾ ਵਿੱਚ ਲਵਾਇਆ ਇਹਨਾਂ ਨੇ। ਤੇ ਆਹ ਦੇਖੋ, ਆਹ ਦੇਖ ਸਕਦੇ ਹੋ ਤੁਸੀਂ, ਆਹ ਵਿੱਚ ਸਾਰੇ ਕੱਪੜਾ ਲਾਇਆ ਵਾ, ਸੰਦੂਖ ਦੇ ਵਿੱਚ ਸਾਰੇ ਕੱਪੜਾ ਲਗਾਇਆ। ਤੇ ਇਸ ਤਰ੍ਹਾਂ ਆਹ ਉੱਪਰ ਖਾਨੇ ਬਣੇ ਹੋਏ ਆ ਜੀ ਇਹਦੇ, ਖਾਨੇ ਦੇ ਵਿੱਚ ਨਹੀਂ ਲੱਗਦਾ ਕੱਪੜਾ, ਇੱਕ ਆਹ ਖਾਨਾ ਬਣਿਆ ਹੋਇਆ ਵਾ। ਤੇ ਆਹ ਸਾਰੇ ਵਿੱਚ ਆਪਾਂ ਕੱਪੜਾ ਲਾਇਆ ਇਹਦੇ ਸੰਦੂਖ ਦੇ ਵਿੱਚ। ਇਸੇ ਤਰ੍ਹਾਂ ਦੂਸਰੇ ਸੰਦੂਖ ਦੇ ਵਿੱਚ ਲਗਾਇਆ ਕੱਪੜਾ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਜੀ। ਲੁੱਕ ਦੇਖੋ ਜੀ ਸੰਦੂਖਾਂ ਦੀ ਕਿੰਨੀ ਸੋਹਣੀ ਲੱਗੀ ਆ। ਆਪਾਂ ਤੁਹਾਨੂੰ ਇਕੱਠੇ ਕਰਕੇ ਵੀ ਦਿਖਾਉਂਦੇ ਆ, ਦੋਨੇ ਜੋੜ ਕੇ ਇਕੱਠੇ ਕਰ ਦਿੰਦੇ ਆ, ਦੋਨੇ ਇਕੱਠੇ ਕਰਕੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਇਕੱਠੇ ਕਰਤੇ ਆ ਸੰਦੂਖ, ਇਕੱਠਿਆਂ ਦੀ ਲੁੱਕ ਦੇਖੋ ਕਿੰਨੀ ਘੈਂਟ ਆਈ ਆ। ਆਹ ਲਓ, ਇਕੱਠੇ ਕਰਤੇ ਸੰਦੂਖ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਬਸ ਹੁਣ ਰੈਪ ਕਰਨ ਲੱਗੇ ਆ, ਕੰਮ ਕੰਪਲੀਟ ਆ ਇਹਨਾਂ ਦਾ। ਤੇ ਇੱਕ ਇਹਨਾਂ ਦਾ ਨਵਾਂ ਚਰਖਾ ਹੋਰ ਤਿਆਰ ਹੋ ਰਿਹਾ ਵਾ, ਤੇ ਉਹਦੀ ਵੀ ਆਪਾਂ ਪੂਰੀ ਪ੍ਰੋਪਰ ਨਵੇਂ ਚਰਖੇ ਦੀ ਬਣਦੇ ਦੀ ਉਹ ਵੀ ਆਪਾਂ ਵੀਡੀਓ ਇਹਦੇ ਬਾਅਦ ਚੋਂ ਤੁਹਾਨੂੰ ਦਿਖਾਵਾਂਗੇ, ਅਪਲੋਡ ਕਰਾਂਗੇ ਜੀ। ਅਗਲਾ ਬਲੌਗ ਹੈਗਾ ਇਹਨਾਂ ਦੇ ਚਰਖੇ ਦਾ, ਅਤੇ ਇਹਨਾਂ ਦੀ ਇੱਕ ਪੇਟੀ ਵੀ ਆਈ ਹੋਈ ਆ ਸੰਦੂਖ ਵਾਲਿਆਂ ਦੀ, ਉਹ ਵੀ ਆਪਾਂ ਤਿਆਰ ਕਰਨੀ ਆ। ਤੇ ਚਰਖੇ ਤੋਂ ਪਹਿਲਾਂ ਆਪਾਂ ਪੇਟੀ ਦਾ ਬਲੌਗ ਲੈ ਕੇ ਆਵਾਂਗੇ, ਪੇਟੀ ਦਾ ਬਲੌਗ ਪਾਵਾਂਗੇ ਅਗਲਾ ਬਲੌਗ ਆਪਾਂ, ਪੇਟੀ ਕਿਵੇਂ ਤਿਆਰ ਕਰਦੇ ਆ। ਤੇ ਲਓ ਜੀ, ਦੱਬ ਕੇ ਸ਼ੇਅਰ ਕਰਿਓ ਜੀ। ਸੁੱਖਜਿੰਦਰ ਸਿੰਘ ਜੋਧਾਂ, ਪੰਜਾਬੀ ਸਭਿਆਚਾਰ ਵਾਲੇ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ ਜੀ। ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾ ਸਕਦੇ ਹੋ ਮੂਹਰੇ ਪ੍ਰੋਪਰ ਪਿੱਤਲ ਲਗਾ ਕੇ। ਅਗਰ ਤੁਸੀਂ ਸਾਡੇ ਤੋਂ ਨਵਾਂ ਸੰਦੂਖ ਲੈਣਾ, ਤੁਸੀਂ ਸਾਡੇ ਤੋਂ ਵੀ ਲੈ ਸਕਦੇ ਹੋ। ਨਵੇਂ ਵੀ ਬਣਾਉਂਦੇ ਆ, ਆਪਣੇ ਕੋਲੇ ਪੁਰਾਣੇ ਵੀ ਪਏ ਆ, ਪੁਰਾਣੇ ਮੋਡੀਫਾਈ ਕਰਕੇ ਸੇਲ ਵੀ ਕਰਦੇ ਆ। ਸਾਰਾ ਪੰਜਾਬੀ ਸਭਿਆਚਾਰ, ਚਰਖੇ, ਮਧਾਣੀਆਂ, ਸੰਦੂਖ, ਚੱਕੀਆਂ, ਪੇਟੀਆਂ, ਸਾਰਾ ਸਮਾਨ ਆਪਣੇ ਕੋਲੇ ਹੈਗਾ ਜੀ। ਤੁਸੀਂ ਆਓ, ਵਿਜ਼ਿਟ ਕਰੋ ਜੀ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ, ਬੱਲੋਵਾਲ ਚੌਂਕ।